ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਸੁਨਹੁ ਬਿਨੰਤੀ ਠਾਕੁਰ ਮੇਰੇ।
ਇੱਥੇ ਵਿਸਰਾਮ ਲਾ ਦਿਓ। ਸੁਨੋ ਬੇਨੰਤੀ ਠਾਕੁਰ ਮੇਰੇ।
ਜੀ ਅਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਣ ਹਾਰੇ ਪ੍ਰਭ ਜੀਉ।
ਕਰਨ ਕਰਾਵਨ ਹਾਰੇ, ਨੰਨੇ ਹਨ, ਨਾਣੇ ਨਹੀਂ ਹੈ।
ਕਰਨ ਕਰਾਵਨ ਹਾਰੇ ਪ੍ਰਭ ਜੀਉ, ਖਸਮਾਨਾ ਕਰ ਪਿਆਰੇ।
ਹਾਂ, ਖਸਮਾਨਾ ਪਾਠ ਇਕੱਠਾ ਹੀ ਬੋਲਣਾ ਹੈ। ਖਸਮਾ ਨਾ ਕਰ ਪਿਆਰੇ ਨਹੀਂ ਕਹਿਣਾ। ਪ੍ਰਭ ਜੀਉ, ਇੱਥੇ ਵਿਸਰਾਮ ਹੈ। ਖਸਮਾਨਾ ਕਰ ਪਿਆਰੇ।
ਬੁਰੇ ਭਲੇ ਹਮ ਥਾਰੇ। ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ।
ਵਿਸਰਾਮ ਤੇ ਰੁਕਿਆ ਕਰਨਾ।
ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਉ ਸੇਵਕ ਜਨ ਮੇਲੇ।
ਪਹਿਰ ਸਿਰਪਾਉ ਸੇਵਕ ਜਨ ਮੇਲੇ।
ਨਾਨਕ ਪ੍ਰਗਟ ਪਹਾਰੇ।
ਨਾਨਕ ਪ੍ਰਗਟ ਪਹਾਰੇ। ਸੋਰਠ ਮਹੱਲਾ ਪੰਜਵਾ। ਜੀ ਜੰਤ ਸਭ ਵਸ ਕਰ ਦੀਨੇ, ਸੇਵਕ ਸਭ ਦਰਬਾਰੇ। ਅੰਗੀਕਾਰ ਕੀਓ ਪ੍ਰਭ ਆਪਣੇ, ਭਾਵ ਨਿਧ ਪਾਰ ਉਤਾਰੇ। ਸੰਤਨ ਕੇ ਕਾਰਜ ਸਗਲ ਸਵਾਰੇ। ਦੀਨ ਦਿਆਲ ਕਿਰਪਾਲ ਕਿਰਪਾ ਨਿਧ, ਪੂਰਨ ਖਸਮ ਹਮਾਰੇ। ਰਹਾਉ। ਆਉ ਬੈਠ ਆਦਰ ਸਭ ਥਾਈ, ਊਨ ਨ ਕਤਹੂ ਬਾਤਾ। ਭਗਤ ਸਿਰ ਪਾਉ ਦਿਓ ਜਨ ਆਪਣੇ, ਪ੍ਰਤਾਪ ਨਾਨਕ ਪ੍ਰਭ ਜਾਤਾ।
ਸੋਰਠ ਮਹੱਲਾ ਨਾਵਾ।
ਇਹ ਨਾਵਾ ਉਚਾਰਨ ਕਰਨਾ ਹੈ, ਨੌਵਾਂ ਨਹੀਂ ਕਹਿਣਾ। ਸੋਰਠ ਮਹੱਲਾ ਨਾਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ RAM ਸਿਉ ਕਰ ਪ੍ਰੀਤ, ਸ਼ਰਵਣ ਗੋਬਿੰਦ ਗੁਣ ਸੁਣੋ, ਅਰ ਗਾਉ ਰਸਨਾ ਗੀਤ।
ਸ਼ਰਵਨ ਗੋਬਿੰਦ ਗੁਣ ਸੁਨਾਓ, ਸੁਨਾਓ ਉਚਾਰਨ ਕਰਨਾ ਹੈ। ਆਮ ਸੁਨੋ ਕਹਿ ਜਾਂਦੇ ਨੇ, ਹੋੜਾ ਲਾ ਕੇ ਸੱਸੇ ਔਂਕੜ ਨੰਨਾ ਊੜਾ ਬੰਦ ਮੂੰਹ ਵਾਲਾ ਔਂਕੜ, ਸੁਨਾਓ ਉਚਾਰਨ ਕਰਨਾ ਹੈ।
ਰਹਾਉ। ਕਰ ਸਾਧ ਸੰਗਤ ਸਿਮਰ ਮਾਧੋ, ਹੋਹਿ ਪਤਿਤ ਪੁਨੀਤ।
ਹਾਂਜੀ, ਹੋਹਿ ਪਤਿਤ ਪੁਨੀਤ, ਪਤਿਤ ਪੁਨੀਤ ਇਕੱਠਾ ਨਹੀਂ ਕਹਿ ਦੇਣਾ। ਹੋਹਿ ਪਦ ਤੇ ਵੀ ਯਮਕ ਜੀ ਲਾ ਕੇ ਹੋਹਿ ਪਤਿਤ, ਇੱਥੇ ਯਮਕ, ਇੱਥੇ ਵੀ ਠਹਿਰਾ ਦੇ ਕੇ ਪੁਨੀਤ।
ਕਾਲ ਬਿਆਲ ਜੋ ਪਰਿਓ ਡੋਲੇ।
ਇਹ ਧਿਆਨ ਨਾਲ ਯਮਕ ਲਾਉਣੀ ਹੈ, ਕਾਲ ਪਦ ਤੇ ਯਮਕ ਲਾ ਦੇਣੀ ਹੈ। ਕਾਲ ਬਿਆਲ ਜੋ ਪਰਿਓ ਡੋਲੇ।
ਕਾਲ ਬਿਆਲ ਜੋ ਪਰਿਓ ਡੋਲੇ, ਮੁਖ ਪਸਾਰੇ ਮੀਤ। ਆਜ ਕਾਲ ਫੋਨ ਤੋਹਿ ਗ੍ਰਸ ਹੈ।
ਆਜ ਕਾਲ ਫੁਨ ਤੋਹਿ ਗ੍ਰਸ ਹੈ।
ਆਜ ਕਾਲ ਫੋਨ ਤੋਹਿ ਗ੍ਰਸ ਹੈ, ਸਮਝ ਰਾਖੋ ਚੀਤ। ਕਹ ਨਾਨਕ RAM ਭਜ ਲੈ।
ਹਾਂਜੀ, ਭੱਜ ਲੈ ਪੂਲਾ ਹੀ ਬੋਲਣਾ, ਭੱਜ ਲੈ ਨਹੀਂ ਕਹਿਣਾ ਹੈ।
ਜਾਤ ਔਸਰ ਬੀਤ।
ਸੋਰਠ ਮਹੱਲਾ ਨਾਵਾ।
ਜਾਤ ਔਸਰ ਬੀਤ।
ਮਨ ਕੀ ਮਨ ਹੀ ਮਾਹਿ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ।
ਪਹਿਲੇ ਨੰਨੇ ਕੰਨਾ ਨਾ ਹੈ, ਦੂਜਾ ਨੰਨਾ ਮੁਕਤਾ ਹੈ।
ਨਾ ਹਰ ਭਜੇ ਨਾ ਤੀਰਥ ਸੇਵੇ।
ਨਾ ਹਰ ਭਜੇ ਨਾ ਤੀਰਥ ਸੇਵੇ।
ਚੋਟੀ ਕਾਲ ਗਹੀ ਰਹਾਉ।
ਚੋਟੀ ਕਾਲ ਗਹੀ।
ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ। ਅਵਰ ਸਗਲ ਮਿਥ
ਇਹ ਦੇਖ ਕਿਵੇਂ ਕਰਦਾ ਨੂੰ ਵਿਸਰਾਮ ਹੀ ਲਾਈ ਜਾਂਦਾ। ਅਵਰ ਸਗਲ ਮਿਥਿਆ ਇਹ ਜਾਨੋ ਭਜਨ RAM ਕੋ ਸਹੀ, ਇਹ ਤੇ ਫਿਰ ਚਾਲ ਨਹੀਂ ਬਣਦੀ ਐ, ਸਿੱਧਾ ਵਿਸਰਾਮ ਤੇ ਰੁਕਿਆ ਕਰ।
ਅਵਰ ਸਗਲ ਮਿਥਿਆ ਇਹ ਜਾਣੋ, ਭਜਨ ਰਾਮ ਕੋ ਸਹੀ।
ਹਾਂ, ਜਿਹੜੀ ਠਮਕ ਵੀ ਲਾਉਣੀ ਆ ਥੋੜਾ ਜਿਹਾ ਇਸ਼ਾਰਾ ਜਿਹਾ ਦੇ ਦੇਣਾ।
ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ।
ਫਿਰਤ ਫਿਰਤ ਬੋਲਣਾ, ਫਿਰਤ ਫਿਰਤ ਨਹੀਂ ਕਹਿਣਾ।
ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ।
ਸਿਮਰਤ ਕਹਾ ਨਹੀਂ। ਸੋਰਠ ਮਹੱਲਾ ਨਾਵਾ। ਮਨ ਰੇ ਕੌਣ ਕੁਮਤ ਤੈ ਲੀਨੀ। ਮਨ ਰੇ ਇਥੇ ਵਿਸਰਾਮ, ਕੌਣ ਕੁਮਤ ਇਥੇ ਠਮਕ, ਤੈ ਲੀਨੀ। ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕਉ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਅੰਤ ਪਦ ਤੇ ਯਮਕ ਲਾ ਦੇਣੀ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ। ਗੁਰਜਨ ਇਕੱਠਾ ਨਹੀਂ ਕਹਿ ਦੇਣਾ। ਨਾ ਹਰ ਭਜਿਓ ਇੱਥੇ ਠਮਕ, ਨਾ ਗੁਰ ਜਨ ਸੇਵਿਓ।
ਨਹਿ ਉਪਜਿਓ ਕਸ ਗਿਆਨਾ। ਘਟ ਹੀ ਮਾਹਿ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਾਦ ਹਰ ਭਜ। ਮਾਨਸ ਦੇਹ ਪਾਏ, ਇਥੇ ਠਮਕ, ਪਾਦ ਹਰ ਭਜ। ਨਾਨਕ ਬਾਤ ਬਤਾਈ।
ਸੋਰਠ ਮਹੱਲਾ ਨਾਵਾ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜਿਹ ਸਿਮਰਤ ਗਨ ਕਾ ਸੀ ਉਧਰੀ।
ਹਾਂਜੀ, ਇਹ ਗਨਕਾਸੀ ਇਕੱਠਾ ਨਹੀਂ ਕਹਿ ਦੇਣਾ, ਆਮ ਗਨ ਕਾਸੀ ਬਣ ਜਾਂਦਾ। ਜਿਹ ਸਿਮਰਤ ਗਨਕਾ ਸੀ ਉਦਰੀ।
ਜਿਹ ਸਿਮਰਤ ਗਨ ਕਾ ਸੀ ਉਧਰੀ।
ਗਨਕਾ ਸੀ, ਇੱਥੇ ਠਮਕ ਲਾ ਕੇ ਫਿਰ ਬੋਲਣਾ ਉਦਰੀ, ਇੱਥੇ ਵਿਸਰਾਮ।
ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜਿਹ ਸਿਮਰਤ ਗਨ ਕਾ ਸੀ ਉਧਰੀ, ਤਾ ਕੋ ਜਾਸ ਉਰ ਧਾਰੋ।
ਤਾ ਕੋ ਜਸ ਉਰ ਧਾਰੋ।
ਰਹਾਉ। ਅਟਲ ਭਇਓ ਧਰੂ ਜਾ ਕੈ ਸਿਮਰਨ।
ਇਹ ਪਾਠ ਧਿਆਨ ਨਾਲ ਕਰਨਾ ਹੈ। ਪ੍ਰਾਤਨ ਸਰੂਪਾਂ ਚ ਧੂ ਪਾਠ ਹੈ, ਰਾਰਾ ਨਹੀਂ ਹੈਗਾ। ਹੇਠਾਂ ਧੱਦੇ ਦਲੈਂਕੜ ਐੜੇ ਨਾਲ ਪਾਠ ਸ਼ੁੱਧ ਪਾਠ ਹੈ, ਮੁੱਖ ਪਾਠ ਹੈ। ਅਟਲ ਭਇਓ ਧੂ, ਇੱਥੇ ਠਮਕ, ਜਾ ਕੈ ਸਿਮਰਨ, ਇੱਥੇ ਵਿਸਰਾਮ।
ਅਟਲ ਭਇਓ ਤੂ ਜਾ ਕੈ ਸਿਮਰਨ, ਹਰ ਨਿਰਭੈ ਪਦ ਪਾਇਆ।
ਹਰ ਨਿਰਭੈ ਪਦ ਪਾਇਆ।
ਹਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਦ ਕੋ ਸੁਆਮੀ, ਤੈ ਕਾਹੇ ਬਿਸਰਾਇਆ।
ਹਾਂਜੀ, ਤੈ ਕਾਹੇ ਬਿਸਰਾਇਆ।
ਜਬ ਹੀ ਸਰਨ ਗਹੀ ਕਿਰਪਾ ਨਿਧ, ਗਾਜ ਗਰਾਹ ਤੇ ਛੂਟਾ।
ਗਾਜ, ਇੱਥੇ ਯਮਕ ਲੱਗ ਜੇਗੀ, ਹਾਥੀ ਜਿਹੜਾ ਸੀ, ਗਰਾਹ ਤੇ ਛੂਟਾ, ਤੰਦੂਏ ਤੋਂ ਛੁੱਟ ਗਿਆ।
ਮਹਿਮਾ ਨਾਮ ਕਹਾ ਲਉ ਬਰਨਉ, RAM ਕਹਿਤ ਬੰਧਨ ਤਿਹ ਟੂਟਾ। ਅਜਾਮਲ ਪਾਪੀ ਜਗ ਜਾਣੈ।
ਆਜਾਮਲ ਪਾਪੀ ਜਗ ਜਾਣੇ।
ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹਿ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰਹਿ ਪਾਰਾ।
ਤੈ ਵੀ, ਇਹ ਵੀ ਸੰਬੰਧਕ ਪਾਠ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਵੀ ਉਤਰਹਿ ਪਾਰਾ।
ਸੋਰਠ ਮਹੱਲਾ ਨਾਵਾ। ਪ੍ਰਾਨੀ ਕੌਣ ਉਪਾਉ ਕਰੈ, ਜਾਤੇ ਭਗਤ RAM ਕੀ ਪਾਵੈ, ਜਮ ਕੋ ਤਰਾਸ ਹਰੈ।
ਜਾਮ ਕੋ ਤਰਾਸ ਹਰੈ।
ਰਹਾਉ। ਕੌਣ ਕਰਮ ਵਿਦਿਆ ਕਹੋ ਕੈਸੀ, ਧਰਮ ਕੌਣ ਫੁਨ ਕਰਈ।
ਕਰਈ।
ਕਰਈ। ਕੌਣ ਨਾਮ ਗੁਰ ਜਾ ਕੈ ਸਿਮਰੈ।
ਹਾਂਜੀ, ਕੌਣ ਨਾਮ ਗੁਰ ਜਾ ਕੈ ਸਿਮਰੈ।
ਭਵ ਸਾਗਰ ਕੋ ਤਰਈ। ਕਲ ਮੈਂ ਏਕ ਨਾਮ ਕਿਰਪਾ ਨਿਧ।
ਮੈਂ ਜਿਹੜਾ ਨਾਸਕੀ ਉਚਾਰਨ ਤੋਂ ਬਗੈਰ ਬੋਲਣਾ ਹੈ, ਮੈਂ ਬੋਲਣਾ ਹੈ, ਮੈਂ ਨਹੀਂ ਕਹਿਣਾ। ਕਲ ਮੈਂ ਏਕ ਨਾਮ ਕਿਰਪਾ ਨਿਧ।
ਜਾਹਿ ਜਪੈ ਗਤ ਪਾਵੈ, ਔਰ ਧਰਮ ਤਾ ਕੈ ਸਮ ਨਾਹਨ।
ਨਾਹਨ।
ਨਾਹਨ। ਇਹ ਬਿਦ ਬੇਦ ਬਤਾਵੈ। ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕਉ ਕਹਿਤ ਗੁਸਾਈ।
ਜਾ ਕੋ ਕਹਿਤ ਗੁਸਾਈ।
ਸੋ ਤੁਮ ਹੀ ਮਹਿ ਬਸੈ ਨਿਰੰਤਰ, ਨਾਨਕ ਦਰਪਨ ਨਿਆਈ।
ਨਾਨਕ ਦਰਪਨ ਨਹੀਂ ਕਹਿਣਾ, ਨਾਨਕ ਦਰਪਨ ਨੇ ਆਈ।
ਨਾਨਕ ਦਰਪਨ ਨਿਆਈ।
ਸੋਰਠ ਮਹੱਲਾ ਨਾਵਾ। ਮਾਈ ਮੈਂ ਕਿਹ ਬਿਦ ਲਖਾ ਗੁਸਾਈ। ਮਾਈ ਪਦ ਤੇ ਵਿਸਰਾਮ ਹੈ। ਮੈਂ ਕਿਹ ਬਿਦ ਲਖਾਉ, ਇੱਥੇ ਠਮਕ, ਗੁਸਾਈ। ਮਹਾ ਮੋਹ ਅਗਿਆਨ ਤਿਮਰ ਮੋਹ ਮਨ ਰਹਿਓ ਉਰਝਾਈ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਮਹਾ ਮੋਹ ਅਗਿਆਨ ਤਿਮਰ, ਇੱਥੇ ਵਿਸਰਾਮ ਹੈ। ਮੋਮਨ ਪਾਠ ਨਹੀਂ ਕਰਨਾ ਕਿ ਮੋਮਨ ਕਹਿ ਜਾਂਦੇ ਨੇ, ਮੋਹ ਮਨ ਵੱਖਰਾ ਬੋਲਣਾ ਹੈ। ਮੋਹ ਮਨ ਰਹਿਓ ਉਰਝਾਈ। ਰਹਾਉ। ਸਗਲ ਜਨਮ ਭਰਮ ਹੀ ਭਰਮ ਖੋਇਓ, ਨਹਿ ਅਸਥਿਰ ਮਤ ਪਾਈ। ਵਿਖਿਆ ਸਖਤ ਰਹਿਓ ਨਿਸਬਾਸੁਰ, ਵਿਖਿਆ ਸਖਤ ਰਹਿਓ, ਇੱਥੇ ਠਮਕ, ਨਿਸਬਾਸੁਰ। ਨਹਿ ਛੂਟੀ ਆਦਮਾਈ। ਸਾਧ ਸੰਗ ਕਬਹੂ ਨਹੀਂ ਕੀਨਾ, ਨਹਿ ਕੀਰਤ ਪ੍ਰਭ ਗਾਈ। ਜਨ ਨਾਨਕ ਮੈਂ ਨਾਹਿ ਕੋ ਗੁਣ, ਰਾਖ ਲੇਹੁ ਸਰਨਾਈ।
ਸੋਰਠ ਮਹੱਲਾ ਨਾਵਾ। ਮਾਈ ਮਨ ਮੇਰੋ ਬਾਸ ਨਾਹਿ।
ਹਾਂਜੀ, ਬਸ ਨਾ ਹੈ।
ਨਿਸਬਾਸੁਰ ਵਿਖਿਅਨ ਕੋ ਧਾਵਤ, ਕਿਹ ਬਿਦ ਰੋਕਉ ਤਾਹਿ। ਰਹਾਉ। ਵੇਦ ਪੁਰਾਨ ਸਿਮਰਤ ਕੇ ਮਤ ਸੁਨ, ਨਿਮਖ ਨਾਹੀਏ ਬਸਾਵੈ।
ਨਿਮਖ ਨਾ ਹੀਏ ਬਸਾਵੈ।
ਪਰ ਧਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੈ। ਮਦ ਮਾਇਆ ਕੈ ਭਇਓ ਬਾਵਰੋ।
ਮਦ ਪੋਲਾ ਹੀ ਬੋਲਣਾ, ਮਦ ਮਾਇਆ ਕੈ ਭਇਓ ਬਾਵਰੋ।
ਸੂਝਤ ਨਹਿ ਕਛ ਗਿਆਨਾ, ਘਟ ਹੀ ਭੀਤਰ ਬਸਤ ਨਿਰੰਜਨ, ਤਾ ਕੋ ਮਰਮ ਨ ਜਾਣਾ।
ਜਬ ਹੀ ਸਰਨ ਸਾਧ ਕੀ ਆਇਓ ਦੁਰਮਤ ਸਗਲ ਬਿਨਾਸੀ।
ਦੁਰਮਤ ਸਗਲ ਬਿਨਾਸੀ।
ਤਬ ਨਾਨਕ ਚੇਤਿਓ ਚਿੰਤਾ ਮਨ।
ਤਬ ਨਾਨਕ ਚੇਤਿਓ ਚਿੰਤਾ ਮਨ।
ਤਬ ਨਾਨਕ ਚੇਤਿਓ ਚਿੰਤਾ ਮਨ ਕਾਟੀ ਜਾਮ ਕੀ ਫਾਸੀ।
ਕਾਟੀ ਜਮ ਕੀ ਫਾਸੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।